ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਦਿਨ ਤੋਂ ਨਾਮ ਦੀ ਵੀਡੀਓ ਨਹੀਂ ਬਣ ਪਾ ਰਹੀ ਸੀ ਲਾਈਵ, ਤੇ ਉਸ ਲਈ ਜਿਹੜੀ ਸੰਗਤ ਗੁਰਦੁਆਰਾ ਲੰਗਰ ਸਾਹਿਬ ਦੇ ਨਾਮ ਸਿਮਰਨ ਨਾਲ ਲਾਈਵ ਜੁੜਦੀ ਹੈ, ਉਹਨਾਂ ਕੋਲੋਂ ਮਾਫੀ ਮੰਗਦੇ ਹਾਂ। ਕੁਛ ਰੁਝੇਵੇਂ ਐਸੇ ਸੀਗੇ ਬਰਸੀ ਦੇ ਸਮਾਗਮ ਕਰਕੇ, ਤੇ ਹੁਣ ਅੱਜ ਤੋਂ ਬਾਅਦ ਨਾਮ ਸਿਮਰਨ ਦਾ ਜਿਹੜਾ ਪਹਿਰਾ ਹੈ ਲਗਾਤਾਰ ਚੱਲਦਾ ਰਹੇਗਾ। ਆਪ ਜੀ ਨਾਮ ਸਿਮਰਨ ਦਾ। ਜਰਨੈਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿਮਰਨ ਦੇ ਪ੍ਰਥਾ ਇਹ ਹੈ ਕਿ ਦੋ ਘੰਟੇ ਨਾਮ ਜਪਿਆ ਜਾਂਦਾ ਹੈ, ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ। ਇੱਕ ਘੰਟਾ ਸੰਗਤ ਬੈਠ ਕੇ ਨਾਮ ਜਪਦੀ ਹੈ ਤੇ ਇੱਕ ਘੰਟਾ ਸੰਗਤ ਚੱਲ ਤੁਰ ਕੇ ਨਾਮ ਜਪਦੀ ਹੈ। ਜਿੰਨੇ ਵੀ ਸਿੰਘ ਹੈਗੇ ਉਹ ਬੈਠ ਕੇ ਤੇ ਚੱਲ ਕੇ ਨਾਮ ਜਪਦੇ ਹੈ, ਤੇ ਜਿੰਨੀ ਵੀ ਮਾਈਆਂ ਹੈਗੀਆਂ ਉਹ ਆਪਣੀ ਜਗ੍ਹਾ ਜਾਂ ਆਸਣ ਤੇ ਬੈਠ ਕੇ ਨਾਮ ਦੀ ਨਾਮ ਜਪਦੀਆਂ ਹਨ। ਇਹ ਪ੍ਰਥਾ ਮਹਾਂਪੁਰਸ਼ਾਂ ਦੇ ਟਾਈਮ ਤੋਂ ਚੱਲੀ ਆ ਰਹੀ ਹੈ, ਜਿਹੜੀ ਕਿ ਹੁਣ ਮਹਾਂਪੁਰਸ਼ਾਂ ਨੇ ਇਸ ਨੂੰ ਬਰਕਰਾਰ ਰੱਖਿਆ ਹੋਇਆ ਹੈ। ਤੇ ਕਿਰਪਾ ਹੈ ਕਿ ਬਹੁਤ ਸਾਰੀ ਸੰਗਤ ਹਮੇਸ਼ਾ ਜੁੜੀ ਰਹਿੰਦੀ ਹੈ ਨਾਮ ਨਾਲ, ਤੇ ਆਪ ਜੀ ਦਰਸ਼ਨ ਕਰ ਹੀ ਰਹੇ ਹੋ।
ਬਾਕੀ ਤੇ ਨਿਕਲਦਾ ਨਾ ਨਿਕਲ ਜਾਗਾ ਜਾਂ ਬਾਬੇ ਨੂੰ ਆ ਲੈਂਦਾ ਕਹਿੰਦਾ ਮੈਂ ਇੱਥੇ ਆਉਣਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Waheguru.
ਤੁਰ ਕੇ ਤੁਰੇ ਚੱਲਿਆ ਕਰੋ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਇੱਕ ਦਾ ਆ ਜਾ ਗਾਂ ਅੱਗੇ ਅੱਗੇ ਗਾਂ ਗਾਂ ਪ੍ਰੇਮ ਨਾਲ ਐ ਸਾਰੇ ਸਤਿਕਾਰ ਨਾਲ ਨਿਕਲ ਕੇ ਨਹੀਂ ਜਾਣਾ ਕਿਸੇ ਨੇ, ਪੂਰੀ ਹਾਜ਼ਰੀ ਨਾਮ ਦੇ ਵਿੱਚ ਲਵਾ ਕੇ ਜਾਣੀ ਹੈ। ਤੇ ਸਾਰੇ ਗੁਰੂ ਪਿਆਰੇ ਨੇ ਨਾ ਖੜੇ ਰਹਿਣਾ, ਪੂਰਾ ਰਾਹ ਐ ਸਿੱਧੇ ਖੜੇ ਰਹਿਣਾ। ਇੱਕ ਸਾਹ ਜਾਂਦਾ, ਨੀਂਦ ਨਹੀਂ ਆਉਂਦੀ, ਦਲਿੱਦਰ ਨਹੀਂ ਪੈਂਦਾ। ਇਸ ਤਰ੍ਹਾਂ ਸਾਰਿਆਂ ਨੂੰ ਨਾ ਖੜੇ ਕਰ ਦਿਆ ਕਰੋ। ਪਾਲ ਸਿੰਘ ਇਸ ਤਰ੍ਹਾਂ ਸਾਰਿਆਂ ਨੂੰ ਖੜੇ ਕਰਕੇ ਪ੍ਰੇਮ ਨਾਲ ਤੇ ਸਾਰੇ ਗੁਰੂ ਪਿਆਰਿਆਂ ਦੀ ਬਹੁਤ ਰਲ ਕੇ ਆਵਾਜ਼ ਆ ਰਹੀ ਆ। ਇਸੇ ਆਵਾਜ਼ ਨਾਲ, ਇਸੇ ਸਤਿਕਾਰ ਨਾਲ ਸਾਰੇ ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ। ਉਹਨਾਂ ਬੇਨਤੀਆਂ ਨੂੰ ਹੀ ਬਰਕਰਾਰ ਰੱਖਣਾ ਵਾ। ਕਿਸੇ ਵੀ ਪ੍ਰਕਾਰ ਦੀ ਨਾ ਗੁਰੂ ਕੀ ਸੰਗਤ ਦੇ ਵਿੱਚ ਗੱਲ ਹੀ ਕਰਨੀ ਆ ਤੇ ਨਾ ਕੋਈ ਹੱਸਣਾ ਹੀ ਆ।
ਕਿ ਨਾ ਪਿੱਛਾ ਭੌਂ ਕੇ ਵੇਖਣਾ, ਨਾ ਕੋਈ ਸਾਈਡ ਨੂੰ ਵੇਖਣਾ। ਬਹਿ ਕੇ ਵੀ ਜਿੰਨਾ ਚਿਰ ਸਤਿਗੁਰੂ ਵੱਧ ਤੋਂ ਵੱਧ ਸਮਾਂ ਬਖਸ਼ਦੇ ਆ, ਗੁਰੂ ਕੀ ਸੰਗਤ ਦੇ ਵਿੱਚ ਚੌਂਕੜੇ ਮਾਰ ਕੇ, ਹੱਥ ਜੋੜ ਕੇ, ਐ ਨੇਤਰ ਤਿਆਰ ਬਰ ਤਰਿਆ ਤਿਆਰ ਸਰੀਰ, ਸਤਿਗੁਰਾਂ ਦਾ ਹੁਕਮ ਆ ਸਾਵਧਾਨ ਇਕਾਗਰ ਚੀਤ, ਪੂਰਾ ਤਨ ਕਰ ਲੈਣਾ ਸਾਵਧਾਨੀ ਨਾਲ, ਆਲਸ ਨੇੜੇ ਨਾ ਆਵੇ, ਕਿ ਨੀਂਦ ਨਾ ਨੇੜੇ ਆਵੇ। ਜਦੋਂ ਸੌਣ ਦਾ ਟਾਈਮ ਆ, ਉਹ ਆਪਾਂ ਸਤਿਗੁਰਾਂ ਦਾ ਹੁਕਮ, ਗੁਰਮੁਖ ਪਿਆਰੇ ਆ ਨਾ ਜਿਹੜੇ, ਉਹ ਬਰਕਰਾਰ ਰੱਖਦੇ ਆ ਸਤਿਗੁਰਾਂ ਦਾ ਹੁਕਮ। ਸਤਿਗੁਰਾਂ ਦਾ ਹੁਕਮ ਆ ਅਲਪ ਆਹਾਰ, ਸੁਲਪ ਸੇ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਥੋੜਾ ਖਾਣਾ, ਥੋੜਾ ਸੌਣਾ, ਦਇਆ ਰੱਖਣੀ ਤੇ ਛਿਮਾ ਰੱਖਣੀ, ਪ੍ਰੀਤ ਜਿਹੜੀ ਉਹ ਪਰਮੇਸ਼ਰ ਨਾਲ। ਤੇ ਬਿਲਕੁਲ ਸਤਿਗੁਰਾਂ ਦਾ ਹੁਕਮ ਆਪਾਂ ਨਾ ਬਰਕਰਾਰ ਰੱਖਣਾ। ਰਾਤ ਨੂੰ ਪ੍ਰਾਜਣ ਲੱਗੀਆਂ, ਦਿਨੇ ਜਿੱਥੇ ਵੀ ਚਾਰ ਪਹਿਰ ਸਤਿਗੁਰਾਂ ਨੇ ਸਮਾਂ ਬਖਸ਼ਿਆ ਵਾ, ਆਪਣੇ ਦਰ ਘਰ ਦੀ ਚਾਕਰੀ ਸੇਵਾ ਬਖਸ਼ੀ ਆ, ਗੁਰੂ ਅਸਥਾਨਾਂ ਤੇ ਭਾਵੇਂ ਆਪਣੇ ਰਹਿਣ ਬਸੇਰਿਆਂ 'ਚ, ਘਰ ਬਾਰ ਪਰਿਵਾਰਾਂ 'ਚ ਸਮਾਂ ਬਖਸ਼ਿਆ, ਕਾਰੋਬਾਰ ਬਖਸ਼ਿਆ, ਪਰਿਵਾਰ ਬਖਸ਼ਿਆ, ਸੰਸਾਰ ਨਾਲ ਸਾਂਝ ਪਾਈ ਆ, ਜਿੱਥੇ ਵੀ ਸਤਿਗੁਰਾਂ ਨੇ ਸਮਾਂ ਬਖਸ਼ਿਆ ਨਾ, ਬਸ ਆਪਾਂ ਸਤਿਗੁਰਾਂ ਦਾ ਹੁਕਮ ਬਰਕਰਾਰ ਰੱਖਣਾ। ਜਿੱਥੇ ਜਿੱਥੇ ਵੀ ਸਤਿਗੁਰਾਂ ਨੇ ਸਮਾਂ ਬਖਸ਼ਿਆ ਜੀਵਨ ਲੇਖੇ ਲਾਉਣ ਦਾ, ਜ਼ਿੰਦਗੀ ਦਾ ਸਫ਼ਰ ਤੈਅ ਕਰਨ ਦਾ, ਸਵਾਸਾਂ ਦੀ ਪੂੰਜੀ ਭੋਗਣ ਦਾ, ਬਸ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਜੋ ਸਤਿਗੁਰਾਂ ਦਾ ਹੁਕਮ ਆ, ਅਲਪ ਆਹਾਰ ਥੋੜਾ ਖਾਣਾ, ਸੁਲਪ ਸੀ ਨਿੰਦਰਾ, ਇਹ ਨਹੀਂ ਵੀ ਕੋਈ ਨਹੀਂ ਸੌਣਾ, ਇਹ ਨਹੀਂ ਸਤਿਗੁਰਾਂ ਦਾ ਹੁਕਮ। ਸੁਲਪ ਸੀ ਨਿੰਦਰਾ, ਥੋੜਾ ਸੌਣਾ। ਤੇ ਬਾਕੀ ਅਲਪ ਆਹਾਰ ਜਿਹੜਾ ਨਾ, ਇਹਦੇ ਵਿੱਚ ਇਹ ਥੋੜਾ ਮਹਾਰਾਜ ਨੇ ਆਖਿਆ ਨਸ਼ੇ ਖਾਓ। ਜੋ ਸਤਿਗੁਰਾਂ ਦਾ ਹੁਕਮ ਆ, ਅੰਨ ਤੇ ਜਲ ਸਰੀਰ ਨੂੰ ਤੋਰਨ ਵਾਸਤੇ। ਬਾਕੀ ਸਤਿਗੁਰਾਂ ਨੇ ਪਦਾਰਥ ਬਣਾਏ ਆ, ਅੰਨ ਆ, ਜਲ ਆ, ਫਲ ਆ, ਫਰੂਟ ਆ, ਦੁੱਧ ਆ, ਦਹੀਂ ਆ, ਛਕੀਏ। ਬਾਕੀ ਸਤਿਗੁਰਾਂ ਨੇ ਨਾ ਅਲਪ ਆਹਾਰ ਦੇ ਵਿੱਚ ਨਸ਼ਿਆਂ ਦਾ ਗੰਦ ਨੂੰ ਨਹੀਂ ਸੇਵਨ ਕੀਤਾ। ਆ ਜਿਹੜਾ ਗੰਦ ਚੱਲਿਆ ਆ, ਸ਼ਰਾਬ, ਫੀਮ, ਭੁੱਕੀ, ਟੋਟੇ, ਕਾਲਾ ਮਾਲ ਆ, ਬੀੜੀਆਂ, ਤਮਾਕੂ, ਗੰਦ ਖਾਣਾ ਆ, ਨਵੇਂ ਤੋਂ ਨਵੇਂ ਨਸ਼ੇ ਕਲਯੁਗੀ ਜੀਆਂ ਨੇ ਹੋਰ ਪ੍ਰਚਲਿਤ ਕਰਾਈ ਜਾਂਦੇ ਆ। ਸਮੈਕ, ਕਦੇ ਆਪ ਜੀ ਨੇ ਨਾਂ ਸੁਣਿਆ? ਬਜ਼ੁਰਗ ਖੜੇ ਵਿੱਚ, ਗੁਰਮੁਖ ਖੜੇ ਆ। ਸਮੈਕ, ਚਿੱਟਾ, ਹੀਰੋਇਨ, ਪਤਾ ਨਹੀਂ ਕਿਹੋ ਜਿਹੇ ਕੈਪਸੂਲ ਚੱਲ ਪਏ ਆ, ਗੰਦ ਸਰੀਰ ਨੂੰ ਕੋਹੜ, ਨਸ਼ਾ ਲੱਗ ਗਿਆ ਤੇ ਭਲਾ ਬਚਾ ਹੋਊਗਾ। ਅੰਨ ਤੇ ਜਲ। ਕੋਈ ਗੁਰਮੁਖੋ ਗੁਰੂ ਕੀ ਸੰਗਤ ਖੜੀ ਆ, ਇੱਕ ਵੀ ਜੀਵ ਬਾਂਹ ਖੜੀ ਕਰਕੇ ਆਖਦੇ ਕਿ ਮੈਂ ਰੋਟੀ ਤੇ ਪਾਣੀ ਤੋਂ ਬਿਨਾਂ ਜਿੰਦਾ ਰਹਿ ਜਾਊਂਗਾ। ਬਾਕੀ ਨਸ਼ਿਆਂ ਤੋਂ ਬਿਨਾਂ ਸੌ ਦੇ ਸੌ ਗੁਰਮੁਖ ਪਿਆਰੇ ਬਾਂਹ ਖੜੀ ਕਰ ਦੇਣਗੇ ਕਿ ਅਸੀਂ ਨਸ਼ਿਆਂ ਤੋਂ ਬਿਨਾਂ ਰਹਿ ਜਾਂਗੇ। ਇਹ ਗੁਰੂ ਕੀ ਸੰਗਤ ਦੇ ਵਿੱਚ ਬੇਨਤੀ ਆ ਤੇ ਗੁਰੂ ਘਰ ਦਾ ਬਚਨ ਆ, ਸੌ ਦੇ ਸੌ ਹੀ ਬਚੇ ਰਵਾਂਗੇ, ਨਸ਼ਿਆਂ ਤੋਂ ਬਿਨਾਂ ਨਾ ਖਾਵਾਂਗੇ।
ਬੋਲੇ ਸੋ ਨਿਹਾਲ।
ਇਹੋ ਜਿਹਾ ਗੰਦ ਚੱਲ ਪਿਆ ਨਸ਼ਿਆਂ ਦਾ। ਨੌਜਵਾਨ ਬੱਚੇ ਆ, ਖਾ ਖਾ ਕੇ ਨਸ਼ੇ ਬੁਰਾ ਹਾਲ ਹੋਇਆ ਪਿਆ।
ਤੇ ਬਾਕੀ ਸਤਿਗੁਰਾਂ ਦਾ ਹੁਕਮ ਆ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਆ, ਅਲਪ ਆਹਾਰ। ਸਤਿਗੁਰਾਂ ਦਾ ਹੁਕਮ ਆ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ, ਸਾਬਤ ਸੂਰਤ ਦਸਤਾਰ ਸਿਰਾ। ਜੋ ਨਿਰੰਕਾਰ ਪਰਮੇਸ਼ਰ ਨੇ ਸਰੀਰ ਦੀ ਬਣਤਰ ਬਣਾਈ ਆ ਨਾ, ਸਾਰੇ ਗੁਰੂ ਪਿਆਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਕਿਸੇ ਨੇ ਵੀ ਕੇਸ ਦਾੜ੍ਹੀਆਂ ਦੀ ਬੇਅਦਬੀ ਆ, ਪਰ ਰੱਬ ਡੋਰੀ ਹੱਥ ਤੁਮਾਰੇ। ਤੇ ਸਾਰੇ ਗੁਰੂ ਪਿਆਰਿਆਂ ਨੇ ਇੱਕ ਆ ਕਲਯੁਗ ਦੇ ਨਸ਼ਿਆਂ ਤੋਂ, ਇੱਕ ਆ ਗੁਰਮੁਖ ਕਲਯੁਗ ਦੇ ਜੰਤਰਾਂ। ਕਾਲੀ ਬਾਬਾ ਗੁਰਦੇਵ ਸਿੰਘ ਜੀ ਬੈਠੇ ਸੀ, ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਆਏ ਸੀ, ਬਾਬਾ ਨਰਿੰਦਰ ਸਿੰਘ ਜੀ ਬੈਠੇ ਸੀ। ਬਾਬਾ ਗੁਰਦੇਵ ਸਿੰਘ ਜੀ ਨੇ ਗੁਰੂ ਕਾ ਲੰਗਰ ਵਿਵੇਕ ਦਾ ਪਹਿਰਾ, ਨਰੋਲ ਪਹਿਰਾ। ਤੇ ਸਿੰਘ ਸਾਹਿਬ ਬੈਠੇ ਇਹੋ ਜਿਹਾ ਬਾਬਾ ਗੁਰਦੇਵ ਸਿੰਘ ਜੀ ਕਹਿਣ ਲੱਗੇ, ਵੇਖੋ ਕਿਹੋ ਜਿਹਾ ਸਮਾਂ ਵਾ, ਕਿਧਰੇ ਵੀ ਚਲੇ ਜਾਓ, ਕਿਤੇ ਪਿੰਡ ਜਿਹੇ ਚਲੇ ਜਾਓ, ਜੋ ਆਏ ਸਭ ਕੋਈ ਮੋਬਾਈਲ ਉਹ ਸਤਿਗੁਰਾਂ ਨੇ ਬਖਸ਼ਿਆ, ਐਡ ਕਰਨੇ, ਅਟੈਂਡ ਕਰਨੇ ਵਰਤੋਂ ਆ। ਧਾਰਮਿਕ ਆਵਾਜ਼ ਕੰਨੀ ਸੁਣਾਈ ਦੇਵੇ, ਕੋਈ ਵੇਖਣਾ ਸੁਣਨਾ ਇਹ ਵਰਤੋਂ ਆ। ਬਾਕੀ ਆ ਜਿਹੜੀ ਦੁਰਵਰਤੋਂ, ਰਾਤ ਨੂੰ ਗਰੁੱਪ ਬਣਾਏ ਬੱਚੇ ਬੱਚੀਆਂ ਗੇਮਾਂ ਖੇਡੀ ਜਾਂਦੇ ਆ, ਭੰਗੜੇ, ਡਾਂਸ, ਗਾਣੇ, ਨਾਚ, ਕਿਹੋ ਜਿਹਾ ਸਮਾਂ ਆ ਗਿਆ। ਆ ਟੀਵੀਆਂ ਤੇ ਕੀ ਗੰਦ ਆਉਂਦੇ ਆ। ਰਾਤ ਨੂੰ ਬਾਰਾਂ ਇੱਕ ਇੱਕ ਵਜੇ, ਦੋ ਦੋ ਵਜੇ ਤੱਕ ਸੌਣਾ ਨਹੀਂ, ਅੰਮ੍ਰਿਤ ਵੇਲੇ ਨੂੰ ਟੁੱਟਦੇ ਆ। ਗੁਰੂ ਘਰਾਂ ਚੋਂ ਜਾਣੋ ਹਟਦੇ ਜਾਂਦੇ ਆ। ਗੁਰਮੁਖੋ ਆਪ ਜੀ ਬਜ਼ੁਰਗ ਖੜੇ ਜੇ, ਗੁਰਮੁਖ ਖੜੇ ਜੇ, ਉਹ ਵੀ ਸਮਾਂ ਸੀ ਨਾ ਅੱਜ ਤੋਂ ਚਾਲੀ ਪੰਤਾਲੀ ਪੰਜਾਹ ਸਾਲ ਸਮਾਂ। ਆਪ ਜੀ ਬਜ਼ੁਰਗ ਉੱਠ ਕੇ ਪਹਿਲਾਂ ਇਸ਼ਨਾਨ ਪਾਣੀ ਕਿਰਿਆ ਕਰਕੇ ਗੁਰੂ ਮਹਾਰਾਜ ਦੇ ਦਰ ਤੇ ਜਾ ਕੇ ਹਾਜ਼ਰੀਆਂ ਲਾਉਂਦੇ ਰਹੇ ਜੇ, ਇਹ ਹਲ ਵਾਹੁੰਦੇ ਰਹੇ ਜੇ, ਗੋਡੀਆਂ ਕਰਦੇ ਰਹੇ ਜੇ ਰਹੇ ਜੇ।
ਗੋਡੀਆਂ ਆਪ ਕਰਦੇ ਰਹੇ, ਬੀਬੀਆਂ ਘਰਾਂ 'ਚ ਚਰਖੇ ਕੱਤਣੇ, ਗੋਹਾ ਕੂੜਾ ਆਪ ਕਰਨਾ, ਬਾਹਰ ਹਾਲੀਆਂ ਦੀਆਂ ਰੋਟੀਆਂ ਲੈ ਕੇ ਜਾਣੀਆਂ। ਇਹ ਗੁਰਮੁਖੋ ਸਮਾਂ ਰਹਿ ਗਿਆ। ਅੱਜ ਕੱਲ੍ਹ ਦੇ ਨੌਜਵਾਨ ਬੱਚੇ ਬੱਚਿਆਂ ਨੂੰ ਕੀ ਪਤਾ ਜਿਹੜਾ ਆਪ ਜੀ ਨੇ ਆਪਣੇ ਬਜ਼ੁਰਗਾਂ ਨੇ, ਬਜ਼ੁਰਗ ਮਾਤਾਵਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਮਾਂ ਬਿਤਾਇਆ। ਪਹਿਲਾਂ ਗੁਰੂ ਘਰ ਹਾਜ਼ਰੀ ਲਾਉਣੀ ਆ ਤੇ ਸਾਰਿਆਂ ਨੇ ਆਪੋ ਪੈਦਲ ਬਸਤੇ ਫੱਟੀਆਂ ਸਲੇਟਾਂ। ਅੱਜ ਜੇ ਬੱਚੀ ਨੇ ਜਾਣਾ, ਬੱਚੇ ਨੇ ਜਾਣਾ, ਡੈਡੀ ਛੱਡ ਕੇ ਆਓ, ਮੰਮੀ ਛੱਡ ਕੇ ਆਓ, ਦਾਦਾ ਛੱਡ ਕੇ ਆਓ। ਇਹ ਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰਨਾ। ਸਾਰੇ ਗੁਰਮੁਖਾਂ ਪਿਆਰਿਆਂ ਨੇ ਆਹੀ ਬੇਨਤੀ ਪ੍ਰਵਾਨ ਕਰਨੀ ਆ, ਜਿੰਨਾ ਵੱਧ ਤੋਂ ਵੱਧ ਬੱਚੇ ਬੱਚੀਆਂ ਤੇ ਪਹਿਰਾ ਰੱਖ ਕੇ ਉਹਨਾਂ ਨੂੰ ਆਪਣੇ ਜਿਹੜੇ ਮਾਰਗ ਤੇ ਸਤਿਗੁਰਾਂ ਨੇ ਆਪ ਜੀ ਨੂੰ ਆਪਾਂ ਨੂੰ ਤੋਰਿਆ ਨਾ, ਉਸੇ ਮਾਰਗ ਤੇ ਉਹਨਾਂ ਨੂੰ ਆਪ ਜੀ ਨੇ ਸਾਰਿਆਂ ਨੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਤੋਰਨ ਦਾ ਤੇ ਬੱਚੇ ਬੱਚੀਆਂ ਦਾ ਭਲਾ ਹੋ ਜੇ। ਨਹੀਂ ਤੇ ਗੁਰਮੁਖੋ ਮਾਹੌਲ ਵਿਗੜਦਾ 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 ਪਤਾ ਨਹੀਂ ਕਿੱਥੇ ਚੱਲ ਜਾਂਦਾ। ਆਹ ਵੇਖੋ ਨਾ, ਕਦੇ ਆਪ ਜੀ ਸੁਣਿਆ ਸਾਰੇ ਭੱਠੀਆਂ ਦਾਣੇ ਭੁੰਨਣ ਵਾਲੀਆਂ ਨੌਜਵਾਨ ਬੱਚਿਆਂ ਬੱਚੀਆਂ ਨੇ ਇਕੱਠਿਆਂ ਨੇ ਲੁਕਣ ਮੀਚੀਆਂ ਖੇਡਣੀਆਂ। ਕਦੇ ਇਹੋ ਜਿਹੇ ਸੁਣੇ ਸੀ? ਇੱਥੇ ਆ ਚੰਦ ਚੜ੍ਹ ਗਿਆ। ਕਿਹੋ ਜਿਹਾ ਸਤਿਕਾਰ ਹੁੰਦਾ ਸੀ। ਬਜ਼ੁਰਗਾਂ ਨੇ ਬੈਠ ਕੇ ਗੁਰਮਤਿ ਵਿਚਾਰਾਂ ਕਰਨੀਆਂ। ਇਹ ਸਤਿਗੁਰਾਂ ਦੀ ਕਿਰਪਾ। ਇਹ ਸਾਰੇ ਗੁਰਮੁਖਾਂ ਪਿਆਰਿਆਂ ਨੇ ਨਾ ਇਹੋ ਹੀ ਬੇਨਤੀ ਬਰਕਰਾਰ ਰੱਖਣੀ ਆ, ਬਸ ਅੰਮ੍ਰਿਤ ਵੇਲਾ ਨਹੀਂ ਖਜਾਉਣਾ, ਬੱਚੇ ਬੱਚਿਆਂ ਨੂੰ ਸਾਰੇ ਪੱਖੋਂ ਬਚਾ ਕੇ ਤੇ ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਤੇ ਇਹੋ ਹੀ ਅਰਦਾਸ ਕਰਦੇ ਰਹਿਣਾ ਸਤਿਗੁਰਾਂ ਦੇ ਚਰਨਾਂ 'ਚ। ਦਸਾਂ ਪਾਤਸ਼ਾਹੀਆਂ ਜੀ ਦੇ ਆਤਮਿਕ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਹੀ ਬੇਨਤੀ ਕਰਨੀ, ਪਾਤਸ਼ਾਹ ਜੀ ਕਿਰਪਾ ਰੱਖਿਓ।
ਜਦੋਂ ਆਪਾਂ ਸੀਸ ਸਿਰ ਸਤਿਗੁਰਾਂ ਦੇ ਚਰਨਾਂ 'ਚ ਰੱਖਦੇ ਆ ਨਾ, ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝ। ਗੁਰੂ ਪਾਤਸ਼ਾਹ ਜੀ ਆਪ ਜੀ ਪ੍ਰਕਾਸ਼ ਮਾਨ ਹਾਜ਼ਰ ਨਾਜ਼ਰ ਜੇ, ਆ ਕਿਰਪਾ ਕਰ ਦਿਓ, ਗਰੀਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਸਾਰੇ ਪਰਿਵਾਰਾਂ ਦੇ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਸਾਰੇ ਸੰਗੀ ਸਾਥੀਆਂ ਦੇ, ਰਿਸ਼ਤੇਦਾਰਾਂ ਤੇ, ਸਾਰੇ ਲਕਾਈ ਦੇ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਆ ਕਲਯੁਗ ਦੇ ਨਸ਼ਿਆਂ ਤੋਂ ਬਚਾ ਕੇ, ਕਲਯੁਗੀ ਜੀਆਂ ਤੋਂ ਬਚਾ ਕੇ, ਕਲਯੁਗ ਦੇ ਜੰਤਰਾਂ ਤੋਂ ਬਚਾ ਕੇ, ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਹਰ ਘੜੀ, ਹਰ ਪਲ, ਹਰ ਸਵਾਸ, ਹਰ ਕਦਮ ਆਇ ਕਿਰਪਾ ਰੱਖਿਓ। ਆਪ ਜੀ ਵਿਸਰਿਓ ਨਾ, ਵਿਸਾਰਿਓ ਨਾ, ਆ ਕਿਰਪਾ ਬਣੀ ਰਵੇ। ਆਪ ਜੀ ਨੂੰ ਭੁੱਲ ਨਾ ਜਾਈਏ, ਭੁਲਾ ਨਾ ਜਾਈਏ। ਇਹ ਸਤਿਗੁਰਾਂ ਦਾ ਹੁਕਮ ਆ, ਪਰਮੇਸ਼ਰ ਤੇ ਭੁੱਲਿਆ ਤੇ ਆਪਣ ਸਭੇ। ਇਹ ਸਤਿਗੁਰਾਂ ਤੋਂ ਵੱਡੇ ਵੈਦ ਕੌਣ ਆ? ਵੈਦਿਆਂ ਸਿਰ ਵੈਦ ਆ। ਇਹ ਸਾਰੇ ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ। ਇਸੇ ਤਰ੍ਹਾਂ ਬੇਨਤੀ ਪ੍ਰਵਾਨ ਕਰਕੇ ਕਿ ਆ ਅੰਮ੍ਰਿਤ ਵੇਲਾ ਸਤਿਗੁਰਾਂ ਦੀ ਕਿਰਪਾ ਨਾਲ ਘਰਾਂ 'ਚ ਵੀ ਜਾ ਕੇ ਆਪਾਂ ਅੰਮ੍ਰਿਤ ਵੇਲਾ ਨਹੀਂ ਖਿਜਾਉਣਾ। ਐ ਸਾਬਤ ਸੂਰਤ ਗੁਰੂ ਵਾਲੇ ਬਣ ਕੇ ਤੇ ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣ ਕੇ ਰਹਿਣਾ ਸਾਰੇ। ਜਦ ਬਹੁਤ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਆ। ਮਹਾਂਪੁਰਖਾਂ ਦੀ ਬਰਸੀ ਦਾ ਦਿਹਾੜਾ, ਸਾਲਾਨਾ ਜੋੜ ਮੇਲਾ, ਸਾਰੇ ਭਲਿਆਂ ਮਹਾਂਪੁਰਖਾਂ ਨੇ ਹਾਜ਼ਰੀ ਲਵਾਈ ਆ। ਸਾਰੇ ਮਹਾਂਪੁਰਖ ਹਾਜ਼ਰੀ ਲਵਾ ਕੇ ਗਏ ਆ। ਅੱਜ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਅੱਜ ਬਾਬਾ ਨਰਿੰਦਰ ਸਿੰਘ ਜੀ ਗਏ ਪੰਜਾਬ ਗਵਾਲੀਅਰ, ਛੇਵੇਂ ਪਾਤਸ਼ਾਹ ਜੀ ਦਾ ਬੰਦੀ ਛੋੜ ਦਿਵਸ ਤੇ ਗੁਰੂ ਮਹਾਰਾਜ ਪਾਤਸ਼ਾਹ ਜਾਂਦੇ ਉੱਥੇ ਰੋਕੇ ਜਾਣਗੇ। ਬਾਕੀ ਸਾਰੇ ਗੁਰੂ ਕੀ ਸੰਗਤ ਨੇ ਬੇਨਤੀ ਪ੍ਰਵਾਨ ਕਰਕੇ ਹਾਜ਼ਰੀਆਂ ਲਵਾਈਆਂ ਵਾ। ਇਸੇ ਬੇਨਤੀ ਨੂੰ ਬਰਕਰਾਰ ਰੱਖਣਾ ਵਾ। ਆਪ ਜੀ ਨੇ ਵੇਖ ਹੀ ਲਿਆ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਅੜਚਣ ਨਹੀਂ, ਕੋਈ ਮੁਸ਼ਕਲ ਨਹੀਂ।
ਉਦਣ ਸਟੇਜ ਤੋਂ ਵੀ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਨੇ, ਸੰਤ ਬਾਬਾ ਨਰਿੰਦਰ ਸਿੰਘ ਜੀ ਨੇ, ਦਾਸ ਨੇ ਇਹੋ ਹੀ ਬੇਨਤੀਆਂ ਕੀਤੀਆਂ ਕਿ ਭਾਈ ਸਤਿਗੁਰਾਂ ਦੇ ਦਰ ਦਰ ਤੇ ਆਉਂਦਿਆਂ ਕਿਸੇ ਵੀ ਪ੍ਰਕਾਰ ਦੀ ਕੋਈ ਅੜਚਣ, ਕੋਈ ਮੁਸ਼ਕਲ ਨਹੀਂ, ਕੋਈ ਚੈੱਕਅਪ ਨਹੀਂ, ਕੋਈ ਰੁਕਾਵਟ ਨਹੀਂ। ਇਹ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਖੁੱਲੇ ਪਹਿਰੇ ਦੇ ਵਿੱਚ ਗੁਰੂ ਕੀਆਂ ਸੰਗਤਾਂ ਦੀਆਂ ਹਾਜ਼ਰੀਆਂ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਲਵਾਉਣਾ, ਇਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਬਣੀ ਰਹੇ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਅੜਚਣ ਮੁਸ਼ਕਲ ਨਹੀਂ ਗੀ, ਨਾ ਕੋਈ ਚੈੱਕਅਪ ਆ, ਨਾ ਕੋਈ ਰੁਕਾਵਟ ਆ, ਸਾਰੇ ਪੱਖੋਂ ਸਤਿਗੁਰਾਂ ਦੀ ਕਿਰਪਾ ਹੀ ਹੈ, ਬਖਸ਼ਿਸ਼ਾਂ ਸਤਿਗੁਰਾਂ ਦੀ। ਇਹ ਇਹ ਸਾਰੇ ਗੁਰੂ ਪਿਆਰਿਆਂ ਨੇ ਬੇਨਤੀ ਪ੍ਰਵਾਨ ਕਰਨੀ ਆ ਸਾਰੀਆਂ ਸੰਗਤਾਂ ਨੇ, ਤੇ ਗੁਰੂ ਪਿਆਰਿਆਂ ਨੇ ਜਾ ਕੇ ਗੁਰੂ ਕੀਆਂ ਸੰਗਤਾਂ ਨੂੰ ਆਹੀ ਬੇਨਤੀ ਕਰ ਦੇਣੀ ਆ, ਭਾਈ ਕਿਸੇ ਵੀ ਪ੍ਰਕਾਰ ਦੀ ਕੋਈ ਅੜਚਣ ਨਹੀਂ ਗੀ, ਆਪ ਜੀ ਜਾਓ ਸਤਿਗੁਰਾਂ ਦੇ ਦਰ ਤੇ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਆਓ। ਇਹ ਹੁਣ ਸਾਰਿਆਂ ਨੇ ਬੋਲਣਾ ਵਾ ਬੜੇ ਪ੍ਰੇਮ ਨਾਲ ਤੇ ਪਿਆਰ ਨਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।